ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣਾਂ ਭਰਾਵਾਂ ਦਾ ਆਪਣੇ ਇਸ Punjabi kitchen ਚੈਨਲ ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਰੈਸਿਪੀ ਲੈ ਕੇ ਆਏ ਜੀ। ਰੈਸਿਪੀ ਜਿਹੜੀ ਬਣਾਵਾਂਗੇ ਆਪਾਂ ਅਚਾਰ ਦੀ ਬਣਾਵਾਂਗੇ, ਮਿਰਚਾਂ ਦਾ ਅਚਾਰ। ਹਰੀਆਂ ਮਿਰਚਾਂ ਬਾਜ਼ਾਰ 'ਚ ਬਹੁਤ ਆ ਚੁੱਕੀਆਂ ਸੀ ਤੇ ਉਹਦਾ ਅਚਾਰ ਪਾਵਾਂਗੇ ਤੇ ਉਹ ਤੁਹਾਨੂੰ ਦਿਖਾਉਂਦੇ ਆ। ਸਭ ਤੋਂ ਪਹਿਲਾਂ ਜੀ ਆਪਾਂ ਮਿਰਚਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਨਾ ਪੱਤੇ ਵਗੈਰਾ ਕੱਢ ਕੇ ਤੇ ਇਹਨਾਂ ਨੂੰ ਧੋ ਲਾਂਗੇ, ਧੋ ਕੇ ਤੁਹਾਨੂੰ ਦਿਖਾਉਂਦੇ ਆ। ਲੋ ਜੀ, ਸਾਰੇ ਮਿਰਚਾਂ ਨੂੰ ਚੰਗੀ ਤਰ੍ਹਾਂ ਪੱਤੇ ਵਗੈਰਾ ਸਾਰਾ ਕੁਝ ਜੋ ਕੁਛ ਵੀ ਸੀਗਾ ਕੱਢ ਕੇ ਧੋ ਲਿਆ ਸੀ। ਧੋ ਕੇ ਇੱਕ ਸਾਫ਼ ਕੱਪੜੇ ਤੇ ਆਪਾਂ ਸੁੱਕਣੇ ਪਾਤੇ ਸੀ ਤੇ ਉਸ ਤੋਂ ਬਾਅਦ ਸਾਫ਼ ਕੱਪੜੇ ਨੂੰ ਦੂਜੇ ਕੱਪੜੇ ਨਾਲ ਸਾਫ਼ ਕਰਕੇ ਚੰਗੀ ਤਰ੍ਹਾਂ ਦੇਖੋ ਮਿਰਚਾਂ ਬਿਲਕੁਲ ਸੁੱਕੀਆਂ ਸੀਗੀਆਂ ਤੇ ਆਪਾਂ ਡੰਡੀਆਂ ਜਿਹੜੀਆਂ ਹੈਗੀਆਂ ਉਹ ਤੋੜ ਲਈਆਂ ਸੀ। ਕਦੀ ਵੀ ਮਿਰਚਾਂ ਨੂੰ ਧੋਣ ਤੋਂ ਪਹਿਲਾਂ ਡੰਡੀਆਂ ਨਾ ਤੋੜੋ, ਕਿਉਂਕਿ ਮਿਰਚਾਂ ਖਰਾਬ ਹੋ ਜਾਂਦੀਆਂ ਨੇ। ਜਦੋਂ ਵੀ ਮਿਰਚਾਂ ਨੂੰ ਪਹਿਲਾਂ ਧੋ ਲਓ, ਫੇਰ ਚੰਗੀ ਤਰ੍ਹਾਂ ਸਾਫ਼ ਕਰਕੇ ਕੱਪੜੇ ਨਾਲ ਫੇਰ ਮਿਰਚਾਂ ਨੂੰ ਡੁੰਗੋ। ਹੁਣ ਡੁੰਗ ਲਿਆ ਸੀ ਤੇ ਹੁਣ ਆਪਾਂ ਇਹਦੇ ਇੱਕ ਇੱਕ ਮਿਰਚਾਂ ਤੇ ਨਾ ਇਸ ਤਰ੍ਹਾਂ ਚੀਰਾ ਲਗਾਵਾਂਗੇ ਕਰ ਦੇਣਾ। ਲਓ ਜੀ, ਦੇਖੋ ਇਸ ਤਰ੍ਹਾਂ ਆਪਾਂ ਸਾਰੇ ਮਿਰਚਾਂ ਨੂੰ ਚੀਰਾ ਲਗਾ ਲਾਂਗੇ। ਬਾਹਲਾ ਡੂੰਘਾ ਨਹੀਂ ਲੈ ਕੇ ਆਉਣਾ, ਇੱਧਰ ਨਹੀਂ ਲੈ ਕੇ ਆਉਣਾ, ਤੇ ਕੀ ਆ ਤਾਂ ਕਿ ਸਿਰਫ ਇੱਕ ਸਾਈਡ ਤੋਂ ਹੀ ਆਪਾਂ ਚੀਰਾ ਲਗਾਵਾਂਗੇ। ਸਾਰੇ ਚੀਰਾ ਲਗਾ ਕੇ ਤੁਹਾਨੂੰ ਦਿਖਾਉਣੇ ਆ। ਲੋ ਜੀ, ਸਾਰੇ ਮਿਰਚਾਂ ਨੂੰ ਚੀਰਾ ਲਗਾ ਲਿਆ। ਦੋ ਕਿਲੋ ਮਿਰਚਾਂ ਨੇ, ਬਿਲਕੁਲ ਸਾਫ਼ ਨੇ, ਕਿੰਨੇ ਵਧੀਆ ਨੇ। ਤੇ ਅਗਰ ਤੁਸੀਂ ਇਸ ਤਰ੍ਹਾਂ ਚੀਰਾ ਨਹੀਂ ਲਗਾਉਣਾ ਤਾਂ ਤੁਸੀਂ ਵਿੱਚੋਂ ਵੀ ਦੋ ਫਾੜੀਆਂ ਵੀ ਕਰ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਅਸੀਂ ਸਿੰਪਲ ਹਲਕਾ ਜਿਹਾ ਚੀਰਾ ਲਗਾਇਆ ਤੇ ਇਹਦੇ ਵਿੱਚ ਮਿਰਚਾਂ ਅਚਾਰ ਪਾਉਣ ਲਈ ਜਿਹੜੇ ਜਿਹੜੇ ਮਸਾਲੇ ਦੀ ਜ਼ਰੂਰਤ ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਹ 'ਚ ਆਪਾਂ ਪਾਵਾਂਗੇ ਜੀ ਧਨੀਆ ਸਾਬਤ, ਚਿੱਟੀ ਸਰ੍ਹੋਂ, ਰਾਈ, ਸੌਂਫ, ਮੇਥੇ ਇਹ ਤੇ ਸਰ੍ਹੋਂ ਦਾ ਤੇਲ। ਇਹ ਸਾਰੇ ਚੀਜ਼ਾਂ ਆਪਾਂ ਪਾਵਾਂਗੇ ਮਸਾਲੇ। ਵੀ ਅਗਰ ਤੁਹਾਨੂੰ ਅਚਾਰ ਲੱਗਦਾ ਵੀ ਤੁਹਾਡਾ ਅਚਾਰ ਖਰਾਬ ਹੁੰਦਾ ਹੈ ਜਾਂ ਖਰਾਬ ਹੋ ਜਾਊਗਾ, ਤਾਂ ਤੁਸੀਂ ਇੱਕ ਆਹ ਇਸ ਤਰ੍ਹਾਂ ਦੀ ਪੁੜੀ ਆਉਂਦੀ ਹੈ ਪਾਊਚ ਜਾਂ, ਇਹ ਚੀਜ਼ ਪਾ ਸਕਦੇ ਹੋ। ਇਹ ਇਹ ਜਦੋਂ ਆਪਾਂ ਇਹ ਚਾਰ ਅਚਾਰ ਦੇ ਵਿੱਚ ਇਹ ਪਾ ਦਿੰਦੇ ਹਾਂ, ਆਪਣਾ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਇਹ ਹਮੇਸ਼ਾ ਹੀ ਬਹੁਤ ਹੀ ਵਧੀਆ ਆਪਣਾ ਅਚਾਰ ਰਹਿੰਦਾ, ਕਦੇ ਵੀ ਇਹ ਪੁੜੀ ਪਾਉਣ ਤੋਂ ਬਾਅਦ ਅਚਾਰ ਨਹੀਂ ਖਰਾਬ ਹੁੰਦਾ। ਤੇ ਅਗਰ ਤੁਸੀਂ ਪਹਿਲਾਂ ਪਾਉਣਾ ਚਾਹੋ ਪਹਿਲਾਂ ਹੀ ਪਾ ਸਕਦੇ ਹੋ, ਅਗਰ ਤੁਹਾਨੂੰ ਲੱਗੇ ਤਾਂ ਤੁਸੀਂ ਉਦੋਂ ਹੀ ਪਾ ਸਕਦੇ ਹੋ। ਮੈਨੂੰ ਪਹਿਲਾਂ ਕਮੈਂਟ ਆਏ ਸੀ ਕਿ ਅਚਾਰ ਦੀ ਇਹਦੀ ਜਿਹੜੀ ਪਾਓ ਇਹਦੀ ਪੁੜੀ, ਇਹਦੀ ਫੋਟੋ ਭੇਜੋ। ਲਓ ਜੀ, ਆਪਾਂ ਤੁਹਾਨੂੰ ਸਕਰੀਨ ਤੇ ਚੰਗੀ ਤਰ੍ਹਾਂ ਦਿਖਾ ਰਹੇ ਹਾਂ ਵੀ ਆ ਇਸ ਇਸ ਤਰ੍ਹਾਂ ਦੀ ਪਾਊਚ ਹੈ ਇਹ। ਦੋਨੋਂ ਆਪਾਂ ਸਾਈਡ ਦਿਖਾਉਂਦੇ ਆ। ਤੁਸੀਂ ਬਾਜ਼ਾਰ ਚੋਂ ਕਿਤੋਂ ਵੀ ਮਿਲ ਸਕਦੇ, ਨਾਰਮਲ ਆਪਾਂ ਸੌਦੇ ਵਾਲੀ ਦੁਕਾਨ ਤੋਂ ਆਰਾਮ ਨਾਲ ਮਿਲ ਜਾਂਦੀ ਹੈ। ਲਓ ਜੀ, ਹੁਣ ਕਰਦੇ ਹਾਂ ਜੀ ਆਪਾਂ ਸਟਾਰਟ ਮਿਰਚਾਂ ਦਾ ਅਚਾਰ ਪਾਉਣਾ। ਜਿਹੜੇ ਮਸਾਲੇ ਲੱਤੇ ਆ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਉਹ ਕਿੰਨੇ ਕਿੰਨੇ ਪਾਉਣੇ ਆ। ਜਿਹੜਾ ਧਨੀਆ ਉਹ ਇੱਕ ਕੜਛੀ ਭਰ ਕੇ ਪਾ ਦਾਂਗੇ। ਅਗਰ ਆਪਾਂ ਨੂੰ ਥੋੜ੍ਹਾ ਜਿਹਾ ਘੱਟ ਲੱਗੇ ਤਾਂ ਆਪਾਂ ਪਾ ਬਾਅਦ ਚੋਂ ਪਾ ਸਕਦੇ ਹਾਂ। ਸੌਂਫ ਵੀ ਆਪਾਂ ਇੱਕ ਕੜਛੀ ਹੀ ਪਾਵਾਂਗੇ।
ਮੇਥੇ ਉਹ ਵੀ ਇੱਕ ਕੜਛੀ ਪਾਵਾਂਗੇ। ਸਰ੍ਹੋਂ ਪਾਵਾਂਗੇ ਇੱਕ ਕੜਛੀ ਤੋਂ ਥੋੜ੍ਹੇ ਜਿਹੇ ਘੱਟ। ਆਹ ਜਿਹੜੀ ਰਾਈ ਆ, ਇਹ ਵੀ ਆਪਾਂ ਡੇਢ ਕੜਛੀ ਪਾਵਾਂਗੇ। ਪਰ ਇਹ ਜਿਹੜੇ ਆਪਾਂ ਮਸਾਲੇ ਪਾਏ, ਇਹਨਾਂ ਨੂੰ ਆਪਾਂ ਹਲਕਾ ਜਿਹਾ ਰੋਸਟ ਕਰਾਂਗੇ ਤਾਂ ਕਿ ਜਿਹੜੀ ਕੋਈ ਸਲਾਬ ਹੈ, ਥੋੜ੍ਹੀ ਬਹੁਤ ਸਿਲਨ ਜਿਹੀ ਹੈ, ਮੌਸਮ ਤੁਹਾਨੂੰ ਪਤਾ ਹੀ ਚੱਲ ਰਿਹਾ ਇਸ ਤਰ੍ਹਾਂ ਦਾ ਵੀ ਇਹ ਸਿਲਨ ਜਿਹੀ ਹੋ ਜਾਂਦੀ ਮਸਾਲਿਆਂ 'ਚ, ਇਹ ਸਾਰੀ ਸੈੱਟ ਹੋ ਜੇ। ਜੇ ਤੁਸੀਂ ਨਹੀਂ ਸੇਕ ਲਵਾਉਣਾ ਤਾਂ ਧੁੱਪੇ ਵੀ ਰੱਖ ਸਕਦੇ ਸਾਰੇ ਮਸਾਲੇ, ਤਾਂ ਵੀ ਬਹੁਤ ਵਧੀਆ ਬਣ ਜਾਣਗੇ। ਇਹਨਾਂ ਨੂੰ ਸੇਕ ਲਵਾਉਣ ਤੋਂ ਬਾਅਦ ਹਲਕਾ ਦੋ ਕੁ ਮਿੰਟ ਆਪਾਂ ਸੇ ਗ੍ਰਾਈਂਡ ਕਰ ਲਾਂਗੇ ਮਿਕਸੀ 'ਚ। ਤੇ ਜੇ ਤੁਸੀਂ ਰਾਈ ਵਿੱਚ ਮਿਕਸ ਕਰਨਾ ਚਾਹੋ, ਗ੍ਰਾਈਂਡ ਕਰਨਾ ਚਾਹੋ, ਤੁਸੀਂ ਕਰ ਸਕਦੇ ਹੋ, ਪਰ ਰਾਈ ਨੂੰ ਰੋਸਟ ਨਾ ਕਰਿਓ। ਲੋ ਜੀ, ਆਪਾਂ ਫਰਾਈ ਪੈਨ 'ਚ ਆਪਾਂ ਹਲਕਾ ਰੋਸਟ ਕਰਾਂਗੇ, ਸਾਰੇ ਮਸਾਲੇ 'ਚ ਪਾ ਦਾਂਗੇ ਤੇ ਗੈਸ ਕੇਰਾਂ ਗੈਸ ਦੀ ਫਲੇਮ ਫੁੱਲ ਹੀ ਰੱਖਾਂਗੇ। ਹਲਕਾ ਜਿਹਾ ਆਪਾਂ ਸੇਕ ਲਵਾ ਲਾਂਗੇ ਤਾਂ ਕਿ ਜਿਹੜੀ ਕੋਈ ਸਿਲਨ ਵਗੈਰਾ ਇਹ 'ਚ ਥੋੜ੍ਹਾ ਜਿਹਾ ਬਹੁਤ ਉਹ ਸਾਰੀ ਸੈੱਟ ਹੋ ਜੇ। ਤੇ ਇਹਨਾਂ ਨੂੰ ਠੰਡੇ ਕਰਕੇ ਮਸਾਲਿਆਂ ਨੂੰ ਫੇਰ ਆਪਾਂ ਗ੍ਰਾਈਂਡ ਕਰਾਂਗੇ। ਲੋ ਜੀ, ਦੇਖੋ ਸਾਰੇ ਮਸਾਲੇ ਆਪਾਂ ਪੀਸ ਲਏ, ਬਿਲਕੁਲ ਫਾਈਨ ਇੱਕ ਪਾਊਡਰ ਦੀ ਤਰ੍ਹਾਂ ਹੋ ਗਏ, ਦਰਦ ਫੜ ਜੇ। ਤੇ ਹੁਣ ਆਪਾਂ ਰਾਈ ਇਹਦੇ ਵਿੱਚ ਪਾਵਾਂਗੇ। ਹੁਣ ਪਰ ਰਾਈ ਆਪਾਂ ਪੀਸੀ ਨਹੀਂ ਸੀ ਤੇ ਉਹ ਕਹਿੰਦੇ ਵਧੀਆ ਲੱਗਦੀ ਹੈ ਵੀ ਟੇਸਟ ਜਿਹਾ ਆਉਂਦਾ ਰਾਈ ਦਾ। ਐਵੇਂ ਪੀਸੀ ਹੋਏ ਤਾਂ ਪਤਾ ਨਹੀਂ ਲੱਗਦਾ ਵੀ ਇਹ 'ਚ ਕਿਆ ਕੁਛ ਪਾਇਆ ਕਿਆ ਨਹੀਂ, ਰਾਈ ਦਾ ਵੱਖਰਾ ਹੀ ਟੇਸਟ ਹੁੰਦਾ। ਇਸ ਕਰਕੇ ਅਸੀਂ ਪੀਸੀ ਨਹੀਂ, ਤੁਸੀਂ ਪੀਸਣਾ ਚਾਹੋ ਪੀਸ ਲਿਓ, ਉਹ ਤੁਹਾਡੀ ਮਰਜ਼ੀ ਹੈ। ਲਓ ਜੀ, ਆਪਾਂ ਸਾਰੇ ਮਸਾਲੇ ਪਾ ਇਹਦੇ ਪਰਾਤ 'ਚ ਪਾ ਲਏ, ਖੁੱਲ੍ਹੇ ਭਾਂਡੇ 'ਚ ਪਾ ਲਏ ਤੁਸੀਂ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਰਾਈ। ਰਾਈ ਜਿਹੜੀ ਪਾਵਾਂਗੇ ਦੋ ਚਾ ਕੜਛੀਆਂ ਪਾਵਾਂਗੇ, ਕਿਉਂਕਿ ਮਿਰਚਾਂ ਆਪਣੇ ਦੋ ਕਿੱਲੋ ਨੇ। ਰਾਈ ਨੂੰ ਤੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਲਓ ਜੀ, ਮਸਾਲਿਆਂ ਦੇ ਨਾਲ ਆਪਾਂ ਰਾਈ ਵੀ ਮਿਲਾ ਲਈ, ਸਾਰੇ ਮਸਾਲੇ ਆਪਣੇ ਬਿਲਕੁਲ ਤਿਆਰ ਹੈ। ਤੁਸੀਂ ਇਹਨਾਂ ਤੋਂ ਇਲਾਵਾ ਹੋਰ ਕੋਈ ਮਸਾਲੇ ਪਾਉਣਾ ਚਾਹੋ ਉਹੀ ਪਾ ਸਕਦੇ ਹੋ, ਅਗਰ ਇਹਨਾਂ 'ਚੋਂ ਕੋਈ ਸਕਿੱਪ ਕਰਨਾ ਚਾਹੋ ਤਾਂ ਸਕਿੱਪ ਵੀ ਕਰ ਸਕਦੇ ਹੋ। ਹੁਣ ਆਪਾਂ ਇਹ 'ਚ ਪਾਵਾਂਗੇ ਨਮਕ। ਨਮਕ ਆਪਾਂ ਥੋੜ੍ਹਾ ਜਿਹਾ ਵੱਧ ਪਾਵਾਂਗੇ, ਤਿੰਨ ਕੜਛੀਆਂ ਨਮਕ ਦੀ ਪਾਵਾਂਗੇ ਆਪਾਂ, ਕਿਉਂਕਿ ਆਪਣੇ ਮਿਰਚਾਂ ਜਿਹੜੀ ਉਹ ਵੱਧ ਹੈ। ਹਲਦੀ ਦੀਆਂ ਦੋ ਕੜਛੀਆਂ ਪਾਵਾਂਗੇ ਆਪਾਂ।
ਇਹਨਾਂ ਸਾਰੇ ਚੀਜ਼ਾਂ ਨੂੰ ਮਿਕਸ ਕਰਾਂਗੇ। ਲੋ ਜੀ, ਆਪਾਂ ਹੁਣ ਮਿਰਚਾਂ ਨੂੰ ਭਰਾਂਗੇ। ਚੀਰਾ ਲਗਾਇਆ ਹੋਇਆ ਤੇ ਇਸ ਤਰ੍ਹਾਂ ਮਸਾਲੇ ਨਾਲ ਮਿਰਚਾਂ ਨੂੰ ਭਰ ਕੇ ਬਣਾਵਾਂਗੇ ਆਪਾਂ। ਅਗਰ ਤੁਸੀਂ ਚਾਹੋ ਤਾਂ ਇਹ ਸਾਰਾ ਮਸਾਲਾ ਮਿਰਚਾਂ ਦੇ ਵਿੱਚ ਐਵੇਂ ਚੰਗੀ ਤਰ੍ਹਾਂ ਮਿਕਸ ਕਰ ਸਕਦੇ ਹੋ, ਉਦੋਂ ਸਰ੍ਹੋਂ ਤੇਲ ਪਾ ਸਕਦੇ ਹੋ, ਪਰ ਅਸੀਂ ਇਸ ਅੱਜ ਭਰ ਕੇ ਬਣਾਵਾਂਗੇ। ਇਹ ਨਵੇਂ ਤਰੀਕਾ, ਬਹੁਤ ਹੀ ਵਧੀਆ ਟੇਸਟ ਆਉਂਦਾ ਤੇ ਮਿਰਚਾਂ ਆਪਣੇ ਬਹੁਤ ਹੀ ਵਧੀਆ ਬਣਦੀਆਂ। ਇਸੇ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਭਰ ਲਾਂਗੇ। ਲਓ ਜੀ, ਸਾਰੀ ਆਪਾਂ ਮਿਰਚਾਂ ਨੂੰ ਭਰ ਲਿਆ। ਦੇਖੋ, ਇਸ ਤਰ੍ਹਾਂ ਬਿਲਕੁਲ ਅੰਦਰ ਤੱਕ ਮਸਾਲਾ ਗਿਆ। ਬਹੁਤ ਹੀ ਵਧੀਆ ਮਿਰਚਾਂ ਭਰ ਕੇ ਤਿਆਰ ਹੋ ਗਈਆਂ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਤੇਲ। ਤੇਲ ਨੂੰ ਐ ਚੰਗੀ ਤਰ੍ਹਾਂ ਪਾ ਕੇ, ਅੱਧੀ ਬੋਤਲ ਤੇਲ ਦੀ ਆਪਾਂ ਪਾਈ ਆ, ਤੇ ਇਹਨੂੰ ਚੰਗੀ ਤਰ੍ਹਾਂ ਸਾਰਾ ਮਸਾਲੇ ਦੇ ਨਾਲ ਮਿਕਸ ਕਰ ਦਾਂਗੇ। ਅਗਰ ਆਪਾਂ ਨੂੰ ਤੇਲ ਘੱਟ ਲੱਗੇ ਤਾਂ ਹੋਰ ਵੀ ਪਾ ਸਕਦੇ ਹਾਂ। ਕੇਰਾਂ ਪਹਿਲਾਂ ਇੱਕ ਵਾਰੀ ਇਹਨੂੰ ਮਿਕਸ ਕਰ ਲਾਂਗੇ। ਲਓ ਜੀ, ਮਿਕਸ ਕਰ ਲਿਆ ਤੇ ਆਪਾਂ ਨੂੰ ਤੇਲ ਥੋੜ੍ਹਾ ਜਿਹਾ ਘੱਟ ਲੱਗਿਆ ਤੇ ਆਪਾਂ ਤੇਲ ਹੋਰ ਪਾ ਦਾਂਗੇ। ਇਹ ਹੋਰ ਪਾ ਕੇ ਤੇਲ ਉਹ ਵੀ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਲਓ ਜੀ, ਆਪਣਾ ਮਿਰਚਾਂ ਅਚਾਰ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ ਬਣਿਆ ਮਿਰਚਾਂ ਤਿਆਰ ਬਿਲਕੁਲ ਅਚਾਰ, ਤੇ ਆਪਾਂ ਹੁਣੇ ਵੀ ਖਾ ਸਕਦੇ ਹਾਂ। ਆਪਾਂ ਸ਼ਾਮ ਤੱਕ, ਸਵੇਰ ਨੂੰ ਅਚਾਰ ਪਾਓ ਤਾਂ ਸ਼ਾਮ ਤੱਕ ਖਾ ਸਕਦੇ ਹਾਂ। ਤੇ ਬਾਕੀ ਜਿਹੜੇ ਕਿਸੇ ਬਰਤਨ 'ਚ ਕੱਢਣਾ ਤੇ ਉਹ ਬਰਤਨ ਚੰਗੀ ਤਰ੍ਹਾਂ ਸੁੱਕਾ ਹੋਵੇ, ਬਿਲਕੁਲ ਗਿੱਲਾ ਨਾ ਹੋਵੇ। ਤੇ ਜਿਹੜੇ ਕੋਈ ਵੀ ਭਾਂਡੇ 'ਚ ਕੱਢੋ, ਚੰਗੀ ਤਰ੍ਹਾਂ ਸਾਫ਼ ਤੇ ਸੁੱਕਾ ਹੋਵੇ, ਤਾਂ ਕਿ ਜੇ ਜ਼ਿਆਦਾ ਗਿੱਲਾ ਹੋਇਆ ਤਾਂ ਆਪਣੇ ਮਿਰਚਾਂ ਜੋ ਕੋਈ ਵੀ ਅਚਾਰ ਹੋਵੇ ਆਪਣਾ ਖਰਾਬ ਹੋ ਸਕਦਾ। ਇਸ ਕਰਕੇ ਹੁਣ ਆਪਾਂ ਮਿਰਚਾਂ ਜਿਹੜੇ ਬਣਾਈਆਂ ਅਚਾਰ ਪਾਏ ਉਹ ਇਹ 'ਚ ਕੱਢ ਪਾਵਾਂਗੇ, ਇਹਨੂੰ ਭਰ ਦਾਂਗੇ। ਅਗਰ ਬਚ ਗਈਆਂ ਤਾਂ ਆਪਾਂ ਦੂਸਰੇ ਭਾਂਡੇ 'ਚ ਪਾ ਦਾਂਗੇ। ਲਓ ਜੀ, ਆਪਾਂ ਇੱਕ ਡੱਬਾ ਭਰਤਾ ਕੰਚ ਦਾ ਮਰਤਬਾਨ ਜੀ, ਬਿਲਕੁਲ ਤਿਆਰ ਆ ਆਪਣਾ ਮਿਰਚਾਂ ਦਾ ਅਚਾਰ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਣ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਮਿਰਚਾਂ ਦਾ ਅਚਾਰ ਤੁਸੀਂ ਵੀ ਘਰ 'ਚ ਪਾਇਓ ਤੇ ਖਾਇਓ ਤੇ ਦੂਜਿਆਂ ਨੂੰ ਖਵਾਇਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।